ਦੋਸਤੋ, ਆ ਬੱਕਰੇ ਆ ਤਿੰਨ ਤੇ ਵਿਕਾਊ ਆ ਇਹ। ਆ ਦੇਖ ਸਕਦੇ ਹੋ, ਹਾਈਟ ਇੱਥੋਂ ਤੱਕ ਆਉਂਦੀ ਹੈ, ਇਹਦੀ ਹਾਈਟ ਵੀ ਦੇਖ ਸਕਦੇ ਹੋ। ਤਿੰਨ ਬੱਕਰੇ ਵਿਕਾਊ ਆ ਇਹ। ਜੇ ਕਿਸੇ ਵੀਰ ਭੈਣ ਭਰਾ ਨੇ ਖਰੀਦਣੇ ਆ ਤੇ ਵਧੀਆ ਚੰਗੀ ਸਿਹਤ ਵਾਲੇ ਬੱਕਰੇ ਆ, ਤੇ ਹਾਈਟ ਦੇਖ ਸਕਦੇ ਹੋ ਤੁਸੀਂ। ਤੇ ਤਿੰਨੇ ਬੱਕਰੇ ਵਿਕਾਊ ਨੇ ਇਹ। ਤੇ ਇਹਨਾਂ ਦਾ ਜਿਹੜਾ ਰੇਟ ਹੈ, ਰੇਟ ਅੱਸੀ ਹਜ਼ਾਰ ਰੁਪਈਆ। ਇਹ ਮਾਣ ਤਾਣ ਹੋ ਜਾਊਗਾ। ਜੇ ਕਿਸੇ ਭੈਣ ਭਰਾ ਨੇ ਇਹ ਲੈਣੇ ਆ ਤਾਂ ਉਹ ਕੰਟੈਕਟ ਜ਼ਰੂਰ ਕਰ ਸਕਦਾ। ਤੇ ਚੰਗੀ ਸਾਂਭ ਸੰਭਾਲ ਨਾਲ ਪਲੇ ਹੋਏ ਬੱਕਰੇ ਆ। ਤੇ ਤੁਸੀਂ ਦੇਖ ਸਕਦੇ ਹੋ ਕੱਦ ਕਾਠ, ਸੋਹਣੇ ਬੱਕਰੇ ਨੇ। ਜੇ ਕਿਸੇ ਭੈਣ ਭਰਾ ਨੇ ਲੈਣਾ ਤਾਂ ਨੰਬਰ ਮੈਂ ਸੈਂਡ ਕਰ ਦੂੰ ਤੁਹਾਨੂੰ। ਪਿੰਡ ਸੇਮਾ, ਜ਼ਿਲ੍ਹਾ ਬਠਿੰਡਾ ਵਿਖੇ ਖੜ੍ਹੇ ਆ, ਜੇ ਕਿਸੇ ਵੀ ਭੈਣ ਭਰਾ ਨੇ ਲੈਣੇ ਹੋਣ।